ਹੁਣ ਤੈਨੂੰ ਫੋਨ ਚਲਾਉਣਾ ਚੰਗਾ ਲੱਗਦਾ ਕਿ ਇਹਨੂੰ ਚੱਕਣਾ? ਹੈਂ?
ਲੀਓ।
ਲੀਓ ਚੱਕਣਾ? ਫੋਨ ਚਲਾਉਣਾ ਚੰਗਾ ਨਹੀਂ ਲੱਗਦਾ? ਕੀ ਫਸਟ ਪ੍ਰੈਫਰੈਂਸ ਕੀ ਆ ਤੇਰੀ, ਫੋਨ ਕਿ ਲੀਓ? ਲੀਓ? ਕਾਹਤੋਂ?
ਪਤਾ ਨਹੀਂ।
ਹੈਂ? ਲੈ, ਪਤਾ ਕਿਉਂ ਨਹੀਂ ਫਿਰ, ਦੱਸ ਵੀ।
ਪਤਾ ਨਹੀਂ।
ਹੁਣ ਤੇਰਾ ਫੇਵਰਟ ਹੋ ਗਿਆ ਵਾ। ਕਿੰਨਾ ਪਿਆਰ ਆਉਂਦਾ ਇਹਦਾ? ਇਹ ਐਂ ਤੇਰੇ ਨਾਲ ਐਂ ਬੜਾ ਪੈ ਜਾਂਦਾ ਹਨਾ। ਕੁਛ ਨਹੀਂ ਕਹਿੰਦਾ ਹਨਾ?
ਮੇਰੇ ਹੱਥਾਂ ਜਾ ਕੇ।
ਕਾਹਤੋਂ ਨਹੀਂ ਕਹਿੰਦਾ?
ਪਤਾ ਨਹੀਂ।
ਲੈ ਐਂ ਪਿਆ ਰਹਿੰਦਾ ਇਹਦਾ, ਖੁਸਕਦਾ ਵੀ ਨਹੀਂ ਹਨਾ। ਸੌਂ ਜਾਂਦਾ ਵਾ ਇਹ?
ਨਾ।
ਹਾਂ, ਜਾਗਦਾ ਹੀ ਆ। ਮੈਂ ਬੈਠਾ ਰਹਿੰਦਾ ਹਨਾ। ਤੈਨੂੰ ਕਹਿੰਦਾ ਚੱਕ?
ਹਾਂ।
ਕਿ ਧੱਕੇ ਨਾਲ ਚੱਕਦੀ ਆ?
ਧੱਕੇ ਨਾਲ।
ਸੌਂਦਾ ਓਏ।
ਸੌਂਦਾ, ਅੱਖਾਂ ਮੀਚੀ ਜਾਂਦਾ।
ਹਨਾ? ਲੈ, ਸੁੱਤਾ ਪਿਆ ਮੁੱਟਿਆ। ਬੜਾ ਭੈੜਾ ਵਾ ਹਨਾ। ਬਸ ਹੁਣ ਆਈਂ ਤੁਰੀ ਫਿਰਨਾ ਵਾ।